ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਵਾਲੀ ਘਟਨਾ ਤੋਂ ਬਾਅਦ ਐਸਸੀ ਭਾਈਚਾਰੇ 'ਚ ਭਾਰੀ ਰੋਸ, ਕਈ ਸ਼ਹਿਰਾਂ ਨੂੰ ਬੰਦ ਦੀ ਕਾਲ ਕੀਤੀ, ਨਾਅਰੇਬਾਜ਼ੀ। ਬੀਤੀ ਛੱਬੀ ਜਨਵਰੀ ਨੂੰ ਪੂਰੇ ਭਾਰਤ ਭਰ ਦੇ ਵਿੱਚ ਜਿੱਥੇ ਗਣਤੰਤਰ ਦਿਵਸ ਦਾ ਜਸ਼ਨ ਮਨਾਇਆ ਜਾ ਰਿਹਾ ਸੀ, ਉੱਥੇ ਹੀ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਉੱਤੇ ਬਣੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਨੁਕਸਾਨ ਪਹੁੰਚਾਇਆ ਜਾਂਦਾ ਹੈ ਤੇ ਕਾਫੀ ਜਿਹੜੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉੱਥੇ ਜਦੋਂ ਉਸ ਵਿਅਕਤੀ ਵੱਲੋਂ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ ਤੇ ਮੌਕੇ ਤੇ ਜਿਹੜੇ ਸਿਕਿਉਰਿਟੀ ਗਾਰਡ ਸੀ, ਉਹਨਾਂ ਵੱਲੋਂ ਉਸ ਵਿਅਕਤੀ ਨੂੰ ਕਾਬੂ ਕਰ ਲਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਹੁਣ ਜਿਹੜੀ ਜਾਂਚ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ। ਉੱਥੇ ਕਾਫੀ ਇਸ ਘਟਨਾ ਤੋਂ ਬਾਅਦ ਜਿਹੜੀ ਐਸਸੀ ਜਥੇਬੰਦੀਆਂ ਸੀ, ਉਹਨਾਂ ਵਿੱਚ ਕਾਫੀ ਰੋਸ ਪਾਇਆ ਗਿਆ ਤੇ ਕੜੀ ਤੋਂ ਕੜੀ ਜਿਹੜੀ ਕਿ ਜਾਂਚ ਦੀ ਮੰਗ ਕੀਤੀ ਗਈ ਉਸ ਵਿਅਕਤੀ ਦੇ ਖਿਲਾਫ। ਤੇ ਉਸ ਦਿਨ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਤੇ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਉੱਥੇ ਹੀ ਬਾਅਦ ਵਿੱਚ ਇਸ ਦਾ ਅਸਰ ਬਾਕੀ ਪੰਜਾਬ ਦੇ ਹਲਕਿਆਂ ਵਿੱਚ ਵੀ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਐਸਸੀ ਭਾਈਚਾਰੇ ਵੱਲੋਂ ਪੰਜ ਸ਼ਹਿਰਾਂ 'ਚ ਹੋਰ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਤੇ ਅੱਜ ਜਿਹੜਾ ਕਿ ਤੁਹਾਨੂੰ ਅਸੀਂ ਸਕਰੀਨ ਉੱਤੇ ਜਲੰਧਰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਰਵਿਦਾਸ ਚੌਂਕ ਤੇ ਵਾਲਮੀਕੀ ਚੌਂਕ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਜਲੰਧਰ ਦੇ ਐਸਸੀ ਭਾਈਚਾਰੇ ਵੱਲੋਂ ਅੱਜ ਜਲੰਧਰ ਬੰਦ ਦੀ ਕਾਲ ਦਿੱਤੀ ਗਈ ਹੈ ਦੁਆਬਾ ਸ਼ਹਿਰ ਦੇ ਵਿੱਚ ਤੇ ਉੱਥੇ ਹੀ ਜਿਹੜਾ ਅਸਰ ਹੈ ਦੇਖਣ ਨੂੰ ਮਿਲ ਰਿਹਾ, ਜਿਹੜੇ ਵਪਾਰਿਕ ਅਦਾਰੇ ਨੇ, ਦੁਕਾਨਾਂ ਬੰਦ ਨੇ ਤੇ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲ ਰਿਹਾ ਤੇ ਕਾਫੀ ਜਿਹੜਾ ਸੁਰੱਖਿਆ ਬਲ ਨੇ ਤੈਨਾਤ ਹੈ ਤਾਂ ਜੋ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਲੋਕਾਂ ਦੇ ਵਿੱਚ ਉਸ ਘਟਨਾ ਤੋਂ ਬਾਅਦ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ। ਤੁਸੀਂ ਸਕਰੀਨ ਉੱਤੇ ਤਸਵੀਰਾਂ ਦੇਖ ਸਕਦੇ ਹੋ ਰਵਿਦਾਸ ਚੌਂਕ ਦੀਆਂ, ਕਿੰਨਾ ਭਾਰੀ ਇਕੱਠ ਹੈ ਲੋਕਾਂ ਦਾ, ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਉੱਥੇ ਹੀ ਇਸ ਬੰਦ ਦੀ ਕਾਲ ਤੋਂ ਪਹਿਲਾਂ ਹੀ ਕਈ ਜਿਹੜੇ ਸਕੂਲਾਂ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਭਾਵੇਂ ਬੰਦ ਹੈ ਪਰ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਉਹ ਚਾਲੂ ਰਹਿਣਗੀਆਂ ਚੌਵੀ ਘੰਟੇ, ਕਿਉਂਕਿ ਉਹ ਬੰਦ ਨਹੀਂ ਕੀਤੀਆਂ ਗਈਆਂ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਐਸਸੀ ਭਾਈਚਾਰੇ ਦੇ ਵਿੱਚ ਕਾਫੀ ਜਿਹੜਾ ਰੋਸ ਸੀ ਉਸ ਘਟਨਾ ਤੋਂ ਬਾਅਦ ਤੇ ਉਸ ਘਟਨਾ ਦੇ ਵਿੱਚ ਜਿਹੜਾ ਵਿਅਕਤੀ ਕਾਬੂ ਕੀਤਾ ਗਿਆ ਉਸ ਦੀ ਪਛਾਣ ਆਕਾਸ਼ ਸਿੰਘ ਵਜੋਂ ਹੋਈ ਸੀ, ਜੋ ਧਰਮਕੋਟ ਦਾ ਵਾਸੀ ਸੀ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਪੁਲਿਸ ਹਿਰਾਸਤ 'ਚ ਹੈ ਤੇ ਕਾਫੀ ਜਿਹੜਾ ਕਿ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਹਰ ਐਂਗਲ ਤੋਂ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੀ ਘਟਨਾ ਛੱਬੀ ਜਨਵਰੀ ਨੂੰ ਵਾਪਰੀ ਤੇ ਉਸ ਨੂੰ ਲੈ ਕੇ ਅੱਜ ਪੰਜ ਸ਼ਹਿਰ ਜਿਹੜੇ ਬੰਦ ਕੀਤੇ ਗਏ ਨੇ ਐਸਸੀ ਭਾਈਚਾਰੇ ਵੱਲੋਂ ਤੇ ਮਿਲਿਆ ਜੁਲਿਆ ਅਸਰ ਤੁਸੀਂ ਦੇਖ ਸਕਦੇ ਹੋ। ਆਮ ਆਦਮੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੀਐਮ ਨੂੰ ਲਿਖੀ ਚਿੱਠੀ, ਕਹਿ ਦਿੱਤੀਆਂ ਕਈ ਵੱਡੀਆਂ ਗੱਲਾਂ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਇੰਨੀ ਦਿਨੀ ਸਮੇਂ-ਸਮੇਂ ਕਈ ਵਾਰ ਲਾਈਵ ਹੋ ਰਹੇ ਨੇ ਤੇ ਪ੍ਰੈਸ ਕਾਨਫਰੰਸ ਉਹਨਾਂ ਵੱਲੋਂ ਕੀਤੀ ਜਾ ਰਹੀ ਤੇ ਕਈ ਵੱਡੇ ਐਲਾਨ ਵੀ ਕੀਤੇ ਜਾ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਪੰਜ ਫਰਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੇ ਤੇ ਇਸ ਦਰਮਿਆਨ ਰਾਜਧਾਨੀ ਦਿੱਲੀ ਦੀ ਸਿਆਸਤ ਕਾਫੀ ਗਰਮਾਈ ਹੋਈ ਹੈ ਤੇ ਵੱਖੋ ਵੱਖ ਸਿਆਸੀ ਪਾਰਟੀਆਂ ਵੱਲੋਂ ਆਏ ਦਿਨ ਆਪਣੇ ਮੈਨੀਫੈਸਟੋ ਜਾਰੀ ਕੀਤੇ ਜਾ ਰਹੇ ਨੇ ਤੇ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ ਹੈ। ਤੇ ਅੱਜ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪੀਐਮ ਮੋਦੀ ਨੂੰ ਚਿੱਠੀ ਲਿਖ ਕੇ ਇੱਕ ਵੱਡੀ ਮੰਗ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਕਿ ਖਜ਼ਾਨਾ ਹੈ ਕੇਂਦਰ ਦਾ, ਸਿੱਧੇ ਤੌਰ ਤੇ ਕੇਂਦਰ ਸਰਕਾਰ ਉਦਯੋਗਪਤੀਆਂ ਨੂੰ ਦੇ ਰਹੀ ਹੈ। ਕੁਝ ਚੰਦ ਉਦਯੋਗਪਤੀ ਜਿਹੜੇ ਅਰਬਪਤੀ ਨੇ, ਉਹਨਾਂ ਨੂੰ ਕਰਜ਼ਾ ਦਿੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਕਰਜ਼ੇ ਮਾਫ ਵੀ ਕਰ ਦਿੰਦੀ ਹੈ। ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਵਾਲ ਚੱਕਿਆ ਕਿ ਉਹਨਾਂ ਕਿਸਾਨਾਂ ਦਾ ਤੇ ਉਹਨਾਂ ਮੱਧ ਵਰਗ ਲੋਕਾਂ ਦਾ ਕਿ ਜਿਨ੍ਹਾਂ ਦੀ ਜੇਬ 'ਚੋਂ ਟੈਕਸ ਜਾ ਰਿਹਾ ਹੈ, ਕੇਂਦਰ ਸਰਕਾਰ ਉਹਨਾਂ ਨੂੰ ਟੈਕਸ ਤੇ ਲਗਾ ਰਹੀ, ਉਹਨਾਂ ਦੀ ਸਾਲਾਨਾ ਜਿਹੜੀ ਤਨਖਾਹ ਹੈ ਉਸ ਦੇ ਵਿੱਚੋਂ ਟੈਕਸ ਜਾਂਦਾ ਹੈ ਤੇ ਖਜ਼ਾਨੇ ਦੇ ਵਿੱਚ ਤਬਦੀਲ ਹੁੰਦਾ, ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਉਹੀ ਖਜ਼ਾਨਾ ਜਿਹੜਾ ਵੱਡੇ ਵੱਡੇ ਉਦਯੋਗਪਤੀਆਂ ਨੂੰ ਕਰਜ਼ੇ ਦੇ ਤੌਰ ਤੇ ਦਿੰਦੀ ਹੈ ਤੇ ਬਾਅਦ ਵਿੱਚ ਉਹਨਾਂ ਦਾ ਕਰਜ਼ਾ ਮਾਫ ਕਰ ਦਿੰਦੀ ਹੈ। ਇਹ ਵੱਡੀ ਗੱਲ ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਕਹਿ ਦਿੱਤੀ ਗਈ। ਤੇ ਉੱਥੇ ਆਓ ਤੁਹਾਨੂੰ ਵੀ ਸੁਣਾ ਦਿੰਦੇ ਆ ਹੋਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੀ ਕੁਝ ਕਿਹਾ।
मैंने आज प्रधानमंत्री जी को एक बहुत अहम मुद्दे पे चिट्ठी लिखी है। चिट्ठी में मैंने प्रधानमंत्री जी से निवेदन किया है कि भारतीय जनता पार्टी की जो केंद्र सरकार है, वो सरकारी खजाने से खुलेआम देश के कुछ चंद अमीर अरबपतियों को उनके ऊपर पैसे लुटा रही है। ऐसे लगता है जैसे सारा सरकारी खजाना जनता पे खर्च करने की बजाय सारा सरकारी खजाना कुछ चंद अरब अरबपति दोस्तों पे लुटाया जा रहा है। <coughs> इसका तरीका ये है कि जिस भी अरबपति दोस्त पे मेहरबान होना होता है, पहले उसको सरकार से कर्जा दे देते हैं और तीन चार साल के बाद उस कर्जे को माफ कर देते हैं। तो एक तरह से सरकारी खजाने का सारा पैसा उस अमीर अरबपति के खजाने में चला जाता है, उसके अकाउंट में चला जाता है। पिछले पांच साल में केंद्र सरकार ने चार सौ से पांच सौ ऐसे अरबपतियों को उनके दस लाख करोड़ रुपए, दस लाख करोड़ रुपए बहुत होते हैं, चार सौ से पांच सौ अरबपति दोस्तों के दस लाख करोड़ रुपए के कर्जे माफ कर दिए। एक तरफ जहां देश का गरीब आदमी, मिडिल क्लास का आदमी दिन ब दिन की जिंदगी में महंगाई और बेरोजगारी से जूझ रहा है, दूसरी तरफ केंद्र का सारा सरकारी खजाना चार सौ से पांच सौ अरबपतियों के लिए खोल खोल दिया गया पूरी तरह से। <coughs> अभी थोड़े दिन पहले अखबारों में आया कि इनके एक दोस्त पे सैंतालीस हजार करोड़ रुपए का कर्जा था, उन सैंतालीस हजार करोड़ में से छियालीस हजार करोड़ रुपए माफ कर दिए उसके। एक और के ऊपर साढ़े छह हजार करोड़ का कर्जा था, उसमें से पांच हजार करोड़ रुपए माफ कर दिए। ऐसे लग रहा है जैसे लुटाते जा रहे हैं, लुटाते जा रहे हैं। <coughs> आप सोच सकते हो, जैसे दिल्ली में मैंने महिलाओं की बस यात्रा फ्री करी, उस पे केवल और केवल चार सौ करोड़ रुपए खर्च हुए और उन्होंने एक ही आदमी के छियालीस हजार करोड़ रुपए खर्च कर दिए, उससे दस गुना एक आदमी को दे दिए और हमने दिल्ली की एक करोड़ महिलाओं का बस का सफर फ्री करने पे बस चार सौ करोड़ रुपए खर्च किए। एक मिडिल क्लास का आदमी जो साल में बारह लाख रुपए कमाता है, उस पे केंद्र सरकार ने इतने टैक्स लगा दिए, इतने टैक्स लगा दिए, वो इनकम टैक्स देता है, जी एस टी देता है, सर्विस टैक्स देता है, प्रॉपर्टी टैक्स देता है, एजुकेशन सेस देता है, कैपिटल गेन्स टैक्स देता है, रोड टैक्स देता है। ये सारे टैक्स अगर एक साथ किए जाएं तो बारह लाख इनकम कमाने वाला आदमी कम से कम छह लाख रुपए अपनी आधी आमदनी सरकार को टैक्स के रूप।
ਰਾਮ ਰਹੀਮ ਨੂੰ ਇੱਕ ਵਾਰ ਫਿਰ ਹਰਿਆਣਾ ਸਰਕਾਰ ਨੇ ਦਿੱਤੀ ਤੀਹ ਦਿਨਾਂ ਦੀ ਪੈਰੋਲ, ਸੱਤ ਸਾਲਾਂ ਬਾਅਦ ਜਾਣਗੇ ਸਿਰਸਾ ਡੇਰਾ। ਇਸ ਤੋਂ ਪਹਿਲਾਂ ਵੀ ਮਿਲ ਚੁੱਕੀ ਹੈ ਬਾਰਾਂ ਵਾਰ ਪੈਰੋਲ। ਡੇਰਾ ਸੱਚਾ ਸੌਦਾ ਦੀ ਖਬਰ ਹੈ, ਜਿੱਥੇ ਰਾਮ ਰਹੀਮ ਨੂੰ ਇੱਕ ਵਾਰ ਫਿਰ ਹਰਿਆਣਾ ਸਰਕਾਰ ਨੇ ਤੀਹ ਦਿਨਾਂ ਦੀ ਪੈਰੋਲ ਦੇ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਇੱਕ ਵਾਰ ਫਿਰ ਮਿਹਰਬਾਨ ਹੋ ਗਈ ਹੈ ਰਾਮ ਰਹੀਮ ਤੇ, ਲਗਾਤਾਰ ਬਾਰਾਂ ਪੈਰੋਲ ਪਹਿਲਾਂ ਹੀ ਮਿਲ ਚੁੱਕੀ ਹੈ ਰਾਮ ਰਹੀਮ ਨੂੰ। ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਮ ਰਹੀਮ ਜੇਲ੍ਹ ਦੇ ਵਿੱਚ ਬੰਦ ਹੈ ਤੇ ਲਗਾਤਾਰ ਬਾਰਾਂ ਵਾਰ ਪੈਰੋਲ ਤੇ ਬਾਹਰ ਆ ਚੁੱਕਿਆ ਹੈ ਤੇ ਇੱਕ ਵਾਰ ਫਿਰ ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲ ਚੁੱਕੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਖਬਰ ਆਈ, ਜਿੱਥੇ ਸੁਨਾਰੀਆ ਜੇਲ੍ਹ ਤੋਂ ਰਾਮ ਰਹੀਮ ਨੂੰ ਭਾਰੀ ਸੁਰੱਖਿਆ ਬਲਾਂ ਦੇ ਨਾਲ ਬਾਹਰ ਕੱਢਿਆ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਇਸ ਪੈਰੋਲ ਦੇ ਵਿੱਚ ਤੀਹ ਦਿਨਾਂ ਦੇ ਅੰਦਰ ਜਿਹੜਾ ਰਾਮ ਰਹੀਮ ਹੈ ਜੇਲ੍ਹ ਤੋਂ ਬਾਹਰ ਹੋਵੇਗਾ ਤੇ ਸਿਰਸਾ ਡੇਰਾ ਵਿਖੇ ਆਉਣ ਦੀ ਜਿਹੜੀ ਸੂਚਨਾ ਮਿਲੀ ਹੈ ਰਾਮ ਰਹੀਮ ਤੋਂ। ਦਿੱਲੀ ਦੇ ਬੁਰਗਾੜੀ ਦੇ ਵਿੱਚ ਚਾਰ ਮੰਜ਼ਿਲਾ ਇਮਾਰਤ ਹੋਈ ਢਹਿ ਢੇਰੀ, ਸੱਤ ਸਾਲਾ ਬੱਚੀ ਦੀ ਮੌਤ, ਕਈ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ। ਦਿੱਲੀ ਦੇ ਬੁਰਾੜੀ ਇਲਾਕੇ ਦੇ ਵਿੱਚ ਅਚਾਨਕ ਬੀਤੀ ਰਾਤ ਇੱਕ ਇਮਾਰਤ ਢਹਿ ਢੇਰੀ ਹੋ ਗਈ, ਜਿਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਦੇ ਵਿੱਚ ਇੱਕ ਸੱਤ ਸਾਲਾ ਬੱਚੀ ਦੀ ਮੌਤ ਹੋ ਗਈ। ਉੱਥੇ ਮਲਬੇ ਹੇਠਾਂ ਦੱਬੇ ਜਾਣ ਦੇ ਕਈ ਲੋਕਾਂ ਦੀ ਜਿਹੜੀ ਖਦਸ਼ਾ ਪ੍ਰਸ਼ਾਸਨ ਵੱਲੋਂ ਜਤਾਈ ਜਾ ਰਹੀ ਹੈ ਤੇ ਲਗਾਤਾਰ ਬਚਾਅ ਕਾਰਜ ਜਾਰੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਮਾਰਤ ਸੀ ਚਾਰ ਮੰਜ਼ਿਲਾ ਸੀ ਤੇ ਉਸਾਰੀ ਅਧੀਨ ਇਮਾਰਤ ਸੀ, ਰਿਹਾਇਸ਼ੀ ਇਲਾਕਾ ਦੱਸਿਆ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ ਕਿ ਜਿਹੜਾ ਮਲਬਾ ਹੈ ਉਹ ਫੈਲ ਚੁੱਕਾ ਹੈ, ਢਹਿ ਢੇਰੀ ਹੋ ਗਈ ਇੱਕਦਮ ਹੀ ਇਮਾਰਤ, ਮਲਬਾ ਹੀ ਮਲਬਾ ਹੋ ਚੁੱਕਾ ਹੈ ਤੇ ਹੁਣ ਕਰੇਨਾਂ ਵੱਲੋਂ ਇਸ ਮਲਬੇ ਨੂੰ ਹਟਾਇਆ ਜਾ ਰਿਹਾ ਤੇ ਲਗਾਤਾਰ ਜਿਹੜੇ ਲੋਕੀ ਫਸੇ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਤੇ ਬਚਾਅ ਕਾਰਜ ਜਾਰੀ ਹੈ।
ਅੰਮ੍ਰਿਤਸਰ ਦੇ ਪਿੰਡ ਚੀਮਾ ਬਾਠ 'ਚ ਪਤੀ ਪਤਨੀ ਦੇ ਨਾਲ ਵਾਪਰਿਆ ਦਰਦਨਾਕ ਹਾਦਸਾ, ਮੌਕੇ ਤੇ ਹੋਈ ਮੌਤ ਤੇ ਪਰਿਵਾਰ 'ਚ ਪਿਆ ਚੀਕ ਚਿਹਾੜਾ। ਅੰਮ੍ਰਿਤਸਰ ਦੇ ਪਿੰਡ ਚੀਮਾ ਬਾਠ ਤੋਂ ਅੱਜ ਇੱਕ ਮੰਦਭਾਗੀ ਖਬਰ ਆਈ, ਜਿੱਥੇ ਦੋ ਜੀ ਜਿਹੜੇ ਨੇ ਪਤੀ ਪਤਨੀ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਤੇ ਆਪਣੇ ਸਹੁਰੇ ਘਰ ਜਾ ਰਹੇ ਹੁੰਦੇ ਨੇ ਭਰਾ ਨੂੰ ਮਿਲਣ, ਤੇ ਉੱਥੇ ਇੱਕ ਜਿਹੜਾ ਟਰਾਲੀ ਹੁੰਦੀ ਹੈ ਇੱਟਾਂ ਦੇ ਨਾਲ ਭਰੀ, ਉਹਨਾਂ ਨੂੰ ਕੁਚਲ ਦਿੰਦੀ ਹੈ ਤੇ ਦਰਦਨਾਕ ਮੌਤ ਉਹਨਾਂ ਦੇ ਹਿੱਸੇ ਆ ਜਾਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਦੋਨਾਂ ਜੀਆਂ ਦੀ ਮੌਤ ਹੋ ਗਈ। ਉੱਥੇ ਮ੍ਰਿਤਕ ਪਤੀ ਦੀ ਪਛਾਣ ਕੁਲਵੰਤ ਸਿੰਘ ਵਜੋਂ ਤੇ ਪਤਨੀ ਜਸਬੀਰ ਕੌਰ ਵਜੋਂ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਾਦਸਾ ਵਾਪਰਿਆ ਚੀਮਾ ਬਾਠ ਰਈਆ ਸੜਕ ਮਾਰਗ ਤੇ ਵਾਪਰਿਆ। ਉੱਥੇ ਜਿਹੜਾ ਜੋੜਾ ਹੁੰਦਾ ਹੈ ਆਪਣੇ ਭਰਾ ਨੂੰ ਮਿਲਣ ਲਈ ਜਾ ਰਿਹਾ ਹੁੰਦਾ, ਮੋਟਰਸਾਈਕਲ ਤੇ ਸਵਾਰ ਸੀ, ਮੱਧ ਵਰਗ ਉਮਰ ਦੱਸੀ ਜਾ ਰਹੀ ਪੰਜਾਹ ਤੋਂ ਸੱਠ ਦੇ ਤਕਰੀਬਨ ਦਾ ਇਹ ਜੋੜਾ ਸੀ ਤੇ ਅੱਜ ਸਵੇਰੇ ਸਾਢੇ ਨੌ ਵਜੇ ਇਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ। ਉੱਥੇ ਚਸ਼ਮਦੀਦਾ ਦਾ ਕਹਿਣਾ ਹੈ ਕਿ ਜਿਹੜਾ ਟਰਾਲੀ ਚਾਲਕ ਸੀ ਉਸਨੇ ਸ਼ਾਇਦ ਕੁਝ ਖਾਧਾ ਪੀਤਾ ਸੀ, ਕਿਉਂਕਿ ਸੜਕ ਖਾਲੀ ਸੀ, ਕਿਉਂਕਿ ਪਿੰਡਾਂ ਦਾ ਥਾਂ ਸੀ, ਸੜਕ ਇੱਕਦਮ ਖਾਲੀ ਸੀ, ਤਾਂ ਉੱਥੇ ਜਦੋਂ ਜਿਹੜਾ ਟਰਾਲੀ ਵਾਲਾ ਚਾਲਕ ਹੈ ਸੰਭਾਲ ਨਹੀਂ ਪਾਉਂਦਾ ਤੇ ਇਹਨਾਂ ਦੇ ਵਿੱਚ ਜਾ ਕੇ ਜੋੜੇ ਦੇ ਵਿੱਚ ਟਰਾਲੀ ਮਾਰ ਦਿੰਦਾ। ਉੱਥੇ ਹੀ ਜਿਹੜਾ ਜੋੜਾ ਹੈ ਪਤੀ ਪਤਨੀ ਦੱਸੀ ਜਾ ਰਹੇ, ਉਹਨਾਂ ਵੱਲੋਂ ਬਚਾਅ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਆਪਣੇ ਆਪ ਨੂੰ ਕੱਚੇ ਰਸਤੇ ਉਤਰਦੇ ਨੇ, ਪਰ ਫਿਰ ਵੀ ਟਰਾਲੀ ਚਾਲਕ ਵੱਲੋਂ ਜਿਹੜਾ ਸਾਂਭ ਨਹੀਂ ਹੁੰਦੀ ਆਪਣੀ ਟਰਾਲੀ ਤੇ ਤੇਜ਼ ਰਫ਼ਤਾਰ ਉਹਨਾਂ ਦੇ ਵਿੱਚ ਜਾ ਵੱਜਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਕੇ ਤੇ ਹੀ ਦੋਨਾਂ ਜੀਆਂ ਦੀ ਮੌਤ ਨਿਕਲ ਕੇ ਸਾਹਮਣੇ ਆਈ ਹੈ। ਤੇ ਉੱਥੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਪੰਜਾਬ ਦੇ ਵਿੱਚ ਤਿੰਨ ਦਿਨਾਂ ਨੂੰ ਹੋਵੇਗੀ ਬਰਸਾਤ, ਬਦਲੇਗਾ ਮੌਸਮ ਤੇ ਤਾਪਮਾਨ ਚ ਆਵੇਗੀ ਗਿਰਾਵਟ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਮੌਸਮ ਕਰਵਟ ਲੈ ਸਕਦਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਆਉਣ ਵਾਲੇ ਤਿੰਨ ਦਿਨਾਂ ਲਈ ਮੀਂਹ ਦੀ ਚੇਤਾਵਨੀ ਹੈ ਪੰਜਾਬ ਦੇ ਵਿੱਚ ਜਤਾ ਦਿੱਤੀ ਹੈ ਤੇ ਉੱਥੇ ਹੀ ਅੱਜ ਦੇ ਲਈ ਧੁੰਦ ਦਾ ਅਲਰਟ ਜਾਰੀ ਕੀਤਾ ਹੈ ਜੋ ਕੁਝ ਸ਼ਹਿਰਾਂ ਦੇ ਵਿੱਚ ਹੀ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕਈ ਸ਼ਹਿਰਾਂ ਦੇ ਵਿੱਚ ਸੀਤ ਲਹਿਰ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ। ਉੱਥੇ ਉਨੱਤੀ ਜਨਵਰੀ ਨੂੰ ਦੋ ਪੱਛਮੀ ਗੜਬੜੀ ਜਿਹੜੀ ਸਰਗਰਮ ਹੋਣ ਜਾ ਰਹੀ ਹੈ, ਜਿਸ ਦਾ ਸਿੱਧਾ ਅਸਰ ਉੱਤਰ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਦੇਖਣ ਨੂੰ ਮਿਲੇਗਾ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।